ਆਜ਼ਾਦ ਭਾਰਤ ਤੋਂ ਵਿਕਸਿਤ ਭਾਰਤ ਦੀ ਗਾਥਾ, ਨਵੇਂ ਭਾਰਤ ਦੇ ਐਂਟਰਪ੍ਰਾਈਜ਼ਿੰਗ ਐਂਟਰਪ੍ਰੈਨਿਓਰਸ ਦੇ ਸਾਹਸ ਦੀ ਗਾਥਾ, KDM ਦੇ ਮੇਕ ਇਨ ਇੰਡੀਆ ਤੋਂ ਮੇਕ ਫਾਰ ਵਰਲਡ ਦੇ ਟੀਚੇ ਨੂੰ ਪਾਉਣ ਦੀ। It is the glory and story of evolution and revolution of communication. Innovation ਅਤੇ ਇਨਵੈਂਸ਼ਨ ਨੇ ਮਨੁੱਖ ਨੂੰ ਲੋਕਲ ਤੋਂ ਗਲੋਬਲ ਬਣਾ ਦਿੱਤਾ। ਇਹ ਸੰਭਵ ਹੋਇਆ ਹੈ ਮਨੁੱਖ ਦੀ ਫਾਰਵਰਡ ਥਿੰਕਿੰਗ ਅਤੇ ਕ੍ਰੀਏਟਿਵ ਐਨਰਜੀ ਨਾਲ, ਜੋ ਉਸ ਨੂੰ ਨਵੀਆਂ-ਨਵੀਆਂ ਕਾਢਾਂ ਲਈ ਚਾਰਜ ਕਰਦੀ ਹੈ। ਡਿਜੀਟਲ ਡਿਵਾਈਸਿਸ ਨੇ ਸਾਡੀ ਲਾਈਫ ਨੂੰ ਸੌਖਾ ਅਤੇ ਫਾਸਟ ਬਣਾ ਦਿੱਤਾ ਹੈ, ਜੋ ਭਾਰਤ ਦੇ ਸਮਾਜਿਕ ਆਰਥਿਕ ਵਿਕਾਸ ਦਾ ਵੀ ਆਧਾਰ ਥੰਮ੍ਹ ਹੈ। ਕੁਝ ਲੋਕ ਮੰਨਦੇ ਹਨ ਕਿ ਮੋਬਾਈਲ ਫੋਨ ਇੱਕ ਡਿਸਟਰੈਕਸ਼ਨ ਦਾ ਡਿਵਾਈਸ ਹੈ, ਪਰ ਜੇਕਰ ਇਸ ਦੀ ਸਹੀ ਵਰਤੋਂ ਕਰੀਏ ਤਾਂ ਫਿਰ ਇਹ ਵਿਕਾਸ ਦਾ ਡਿਵਾਈਸ ਹੈ। Yes, mobile phone is the growth device. Mobile ਇੱਕ ਡਿਜੀਟਲ ਕ੍ਰਾਂਤੀ ਦਾ ਚੱਕਾ ਹੈ।
ਭਾਰਤ 5 ਟ੍ਰਿਲੀਅਨ ਦੀ ਇਕਨੋਮੀ ਬਣਨ ਜਾ ਰਿਹਾ ਹੈ, ਜਿਸ ਦੀ ਨੀਂਹ ਡਿਜੀਟਲ ਇਕਨੋਮੀ ਹੈ, ਜਿੱਥੇ ਮੋਬਾਈਲ ਤੋਂ UPI ਦੇ ਰਾਹੀਂ ਇੱਕ ਛੋਟੇ ਜਿਹੇ ਪਿੰਡ ਤੋਂ ਪੂਰੇ ਦੇਸ਼, ਇੱਥੋਂ ਤੱਕ ਕਿ ਦੁਨੀਆ ਭਰ ਦੇ ਵਿੱਚ ਟ੍ਰਾਂਜੈਕਸ਼ਨ ਕੀਤਾ ਜਾ ਸਕਦਾ ਹੈ।
ਅੱਜ ਦੀ ਇੰਟਰਕਨੈਕਟਿਡ ਦੁਨੀਆ ਵਿੱਚ ਡਿਜੀਟਲ ਇਕੋਨਮੀ ਸਾਡੇ ਜੀਵਨ ਅਤੇ ਕਾਰੋਬਾਰ ਕਰਨ ਦੇ ਤਰੀਕੇ ਨੂੰ ਕ੍ਰਾਂਤੀਕਾਰੀ ਬਣਾ ਰਹੀ ਹੈ। ਮੋਬਾਈਲ ਸਾਡੀ ਅਰਥਵਿਵਸਥਾ ਦੀ ਗਤੀ ਨੂੰ ਵਧਾਉਂਦਾ ਹੈ ਅਤੇ ਅੱਜ ਕੱਲ੍ਹ ਅਸੀਂ ਸਭ ਕੁਝ ਆਨਲਾਈਨ ਕਰਦੇ ਹਾਂ: shopping, banking, ticket booking, payments ਅਤੇ ਬਹੁਤ ਕੁਝ। ਮੋਬਾਈਲ ਇੱਕ ਗਰੋਥ ਡਿਵਾਈਸ ਹੈ, ਜੋ ਭਾਰਤ ਦੀ ਗਰੋਇੰਗ ਇਕੋਨਮੀ ਦਾ ਚਾਰਜਰ ਹੈ, ਜੋ ਤੁਹਾਡੇ ਮੋਬਾਈਲ ਫੋਨ ਨੂੰ ਦਮਦਾਰ ਤਰੀਕੇ ਨਾਲ ਚਾਰਜ ਕਰਦਾ ਹੈ। ਉਹ ਹੈ ਮੇਡ ਇਨ ਇੰਡੀਆ, KDM Bharat ਦਾ ਚਾਰਜਰ। ਇੱਕ ਕਨੈਕਟਿਡ ਦੁਨੀਆ ਨੂੰ ਅਧਿਕਾਰਤ ਬਣਾਉਣ ਵਾਲਾ ਚਾਰਜਰ, ਜੋ ਚਮਕਦਾਰ ਭਵਿੱਖ ਨੂੰ ਅਨਲੌਕ ਕਰੇਗਾ। ਮੋਬਾਈਲ ਕੋਈ ਵੀ ਹੋਵੇ, ਚਾਰਜਰ ਇੱਕ ਹੀ, ਜੋ ਸਾਡੇ ਭਾਰਤ ਵਿੱਚ ਬਣਾਇਆ ਗਿਆ ਹੈ ਅਤੇ ਇਹ ਸਾਡੇ ਮੋਬਾਈਲ ਨੂੰ ਸੁਰੱਖਿਅਤ ਅਤੇ ਤੇਜ਼ੀ ਨਾਲ ਚਾਰਜ ਕਰਦਾ ਹੈ।
KDM ਮੋਬਾਈਲ ਚਾਰਜਰ ਸਿਰਫ ਤੁਹਾਡੇ ਮੋਬਾਈਲ ਦਾ ਚਾਰਜਰ ਹੀ ਨਹੀਂ, ਬਲਕਿ ਭਾਰਤ ਦੀ ਇਕਨੋਮੀ ਦਾ ਵੀ ਚਾਰਜਰ ਹੈ। ਸਾਨੂੰ ਮਾਣ ਹੈ ਕਿ KDM Bharat ਦੀ ਵਿਕਾਸ ਯਾਤਰਾ ਦਾ ਭਾਗੀਦਾਰ ਹੈ। KDM charger ਨਾ ਸਿਰਫ ਮੇਡ ਇਨ ਇੰਡੀਆ, ਬਲਕਿ ਡਿਜ਼ਾਈਨ ਇਨ ਇੰਡੀਆ ਵੀ ਹੈ, ਜੋ ਕਿ ਭਾਰਤੀ ਕਲਾਈਮੈਟਿਕ ਕੰਡੀਸ਼ਨ ਨੂੰ ਧਿਆਨ ਵਿੱਚ ਰੱਖ ਕੇ ਡਿਜ਼ਾਈਨ ਕੀਤਾ ਗਿਆ ਹੈ।
KDM charger ਖਾਸ ਤਕਨੀਕ ਨਾਲ ਬਣਿਆ ਹੈ।
ਮੈਨੂੰ ਇਹ ਦੱਸਦੇ ਹੋਏ ਬੜਾ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ KDM the product development and research team ਨੇ ਚਾਰਜਰਸ ਦੇ ਲਈ ਇੱਕ ਯੂਨੀਕ ਟੈਕਨੋਲੋਜੀ ਡਿਵੈਲਪ ਕੀਤੀ ਹੈ, ਜੋ ਹੈ Kinetic Dynamic Mobile Charging Testing Technology, ਯਾਨੀ KDM-T,
ਜੋ ਤੁਹਾਡੇ ਮੋਬਾਈਲ ਨੂੰ ਓਵਰਹੀਟਿੰਗ, ਓਵਰਚਾਰਜਿੰਗ ਅਤੇ ਵੋਲਟੇਜ ਫਲਕਚੁਏਸ਼ਨ ਦੇ ਨੁਕਸਾਨ ਤੋਂ ਬਚਾਉਂਦੀ ਹੈ। ਮੋਬਾਈਲ ਸਿਰਫ ਸੰਚਾਰ ਦੇ ਲਈ ਨਹੀਂ, ਬਲਕਿ ਆਰਥਿਕ ਵਿਕਾਸ ਦੇ ਸਾਧਨ ਦੇ ਰੂਪ ਵਿੱਚ ਵੀ ਮਹੱਤਵਪੂਰਨ ਸਾਬਤ ਹੋ ਰਿਹਾ ਹੈ, ਜੋ ਭਾਰਤੀ ਅਰਥਵਿਵਸਥਾ ਨੂੰ ਤੇਜ਼ੀ ਨਾਲ ਅੱਗੇ ਵਧਾ ਸਕਦਾ ਹੈ। KDM charger ਦੀ ਖਾਸੀਅਤ ਹੈ ਫਾਸਟ ਚਾਰਜਿੰਗ, ਪਲ ਭਰ ਵਿੱਚ ਫੁੱਲ ਚਾਰਜ, ਸਮਾਰਟ ਚਾਰਜਿੰਗ, ਹਰ ਚਾਰਜ ਵਿੱਚ ਸੁਰੱਖਿਆ ਦੀ ਗਾਰੰਟੀ, ਕੰਪੈਕਟ ਡਿਜ਼ਾਈਨ, ਪਾਕਟ ਵਿੱਚ ਫਿੱਟ, ਚਾਰਜਿੰਗ ਵਿੱਚ ਹਿੱਟ।
ਸਾਡਾ ਵਿਜ਼ਨ ਹੈ ਕਿ KDM ਦੀ ਕੁਆਲਿਟੀ ਪ੍ਰੋਡਕਟ ਰੇਂਜ ਦੇ ਨਾਲ-ਨਾਲ ਭਾਰਤ ਵਿੱਚ ਬਣੇ KDM ਦੇ ਕੁਆਲਿਟੀ ਚਾਰਜਰਸ ਵੀ ਹਰ ਘਰ ਦੇ ਵਿੱਚ ਪਹੁੰਚਣ ਤੇ ਦੇਸ਼ ਦੀ ਇਕਨੋਮਿਕ ਗਰੋਥ ਨੂੰ ਵਧਾਵਾ ਦੇਵੇ।
ਸਾਡਾ ਸੰਕਲਪ ਹੈ ਕਿ KDM ਮਹਿਲਾਵਾਂ ਦੀ ਆਰਥਿਕ ਆਜ਼ਾਦੀ ਦਾ ਸਾਥੀ ਬਣੇ।
ਤੇ ਸਾਡਾ ਮਿਸ਼ਨ ਹੈ ਕਿ ਫਿਊਚਰ ਵਿੱਚ KDM ਦੇ ਸਾਰੇ ਪ੍ਰੋਡਕਟ ਭਾਰਤ ਵਿੱਚ ਹੀ ਮੈਨੂਫੈਕਚਰ ਕੀਤੇ ਜਾਣ ਤੇ KDM Training and Skill Development Centre ਦੇ ਤਹਿਤ 2030 ਤੱਕ 50,000 ਮਹਿਲਾਵਾਂ ਨੂੰ ਰੋਜ਼ਗਾਰ ਦਈਏ।
ਹਰ ਸ਼ੌਪ KDM, ਹਰ ਘਰ KDM, ਸਾਡਾ ਵਿਜ਼ਨ। ਵਿਕਸਿਤ ਭਾਰਤ ਦਾ ਸੁਪਨਾ ਹੋਵੇਗਾ ਕਾਰਗਰ, ਕਿਉਂਕਿ ਹੁਣ ਹਰ ਘਰ ਹੋਵੇਗਾ KDM, ਭਾਰਤ ਦਾ ਚਾਰਜਰ।